ਲੈ ਸੱਜਣੋ, ਹਰੇਕ ਬਿਮਾਰੀ ਦਾ ਇਲਾਜ ਨਾ ਵੈਦ ਸਾਹਿਬ ਕਹਿੰਦੇ ਬਿਲਕੁਲ ਥੋੜੇ ਰੁਪਈਆਂ 'ਚ ਕਰ ਦਾਂਗੇ ਤੇ ਬਿਲਕੁਲ ਜਾਇਜ਼ ਜਿਹੇ ਰੇਟ 'ਚ। ਕੈਂਸਰ ਤੋਂ ਪੀੜਤ ਆ ਕੋਈ ਸੱਜਣ ਕਹਿ ਲਈਏ, ਪੇਟ ਦੀ ਕੋਈ ਵੀ ਪ੍ਰੋਬਲਮ ਆ ਗਈ, ਅੱਖਾਂ ਦੀ ਆ ਗਈ, ਗੋਡਿਆਂ ਦੀ ਆ ਗਈ, ਕਿਸੇ ਵੀ ਕਿਸਮ ਦੀ ਪ੍ਰੋਬਲਮ ਵੈਦ ਸਾਹਿਬ?
ਹਾਂ, ਕੋਈ ਵੀ ਪ੍ਰੋਬਲਮ ਹੋਵੇ, ਜਿਵੇਂ ਗੋਡੇ ਦੁਖਦੇ ਨੇ, 15 ਦਿਨਾਂ 'ਚ ਆਰਾਮ ਆ ਜਾਂਦਾ।
ਠੀਕ ਹੈ ਜੀ।
ਹਾਂ, ਜੇ ਕਿਤੇ ਤੇਜ਼ਾਬ ਬਣਦਾ ਤਾਂ ਸਿਰਫ 5 ਦਿਨ ਦੀ ਦਵਾਈ ਆ।
ਜੇ ਕਿਸੇ ਸੱਜਣ ਨੂੰ ਸ਼ੂਗਰ ਹੈ?
ਹਾਂ, ਜੇ ਕਿਸੇ ਨੂੰ ਸ਼ੂਗਰ ਆ ਤਾਂ ਮੰਨ ਲਓ ਦੂਏ ਜਾਂ ਤੀਏ ਦਿਨ ਪਤਾ ਲੱਗ ਜਾਂਦਾ ਬੰਦੇ ਨੂੰ।
ਠੀਕ ਹੈ ਗੱਲ।
ਹਾਂਜੀ।
ਤੇ ਜਿਹੜੇ ਜਮੀ ਲੋੜਵੰਦ ਸੱਜਣ ਨੇ ਨਾ, ਬਾਈ ਕਹਿੰਦਾ ਵੀ ਜਿਹੜੇ ਨੂੰ ਲੱਗਦਾ ਵੀ ਯਾਰ ਅਟੈਕ ਦੀ ਸ਼ਿਕਾਇਤ ਆ, ਅਟੈਕ ਹੋਣ ਵਾਲਾ ਮੈਨੂੰ, ਕੋਈ ਗਰੀਬ ਸੱਜਣ ਹੈ, ਉਹਨੂੰ ਵੈਦ ਸਾਹਿਬ ਕਹਿੰਦੇ ਫ੍ਰੀ ਦਵਾਈ ਦੇਵਾਂਗੇ, 1 ਰੁਪਈਆ ਵੀ ਨਹੀਂ ਲੈਣਾ। ਤੇ ਬਾਕੀ ਮਰਦਾਨਾ ਰੋਗਾਂ ਤੋਂ ਲਾ ਕੇ A ਤੋਂ Z ਤੱਕ ਇਹਨਾਂ ਕੋਲੇ ਇਲਾਜ ਹੈ ਹਰੇਕ ਕਿਸਮ ਦੀ ਬਿਮਾਰੀ ਦਾ।
ਸਾਰੀ ਬਿਮਾਰੀ ਦਾ ਇਲਾਜ ਹੈ ਜੀ, ਕੋਈ ਬਿਮਾਰੀ ਹੋਵੇ।
ਸ਼ੂਗਰ ਦੀ, ਕੈਂਸਰ ਦੀ,
ਸ਼ੂਗਰ ਹੋ ਗਿਆ, ਕੈਂਸਰ ਹੋ ਗਿਆ, ਏਡਸ ਹੋ ਗਈ।
ਠੀਕ ਹੈ ਜੀ।
ਏਡਸ ਦਾ ਵੀ ਪੱਕਾ ਇਲਾਜ ਹੈ ਆਪਣੇ ਕੋਲ।
ਠੀਕ ਹੈ ਗੱਲ। ਹੋਰ ਕਿਹੜੀਆਂ ਆ ਗਈਆਂ ਮੇਨ ਮੇਨ ਕਹਿ ਲਈਏ?
ਮੇਨ ਮੇਨ ਆ ਗਿਆ, ਕਿਸੇ ਨੂੰ ਨਕੋਰੀਏ ਦੀ ਬਿਮਾਰੀ ਆ ਮੰਨ ਲਓ, ਹੋਰ ਕੋਈ ਰੋਗ ਨੇ।
ਠੀਕ ਹੈ ਗੱਲ। ਨਸ਼ਾ ਨੁਸ਼ਾ ਛੱਡਣ ਦੀ ਵੀ ਆ?
ਹਾਂ, ਜੇ ਕੋਈ ਬੰਦਾ ਨਸ਼ਾ ਖਾਂਦਾ ਤਾਂ ਪਹਿਲੇ ਦਿਨ ਨਸ਼ਾ ਛੁੱਟ ਜਾਂਦਾ।
ਠੀਕ ਹੈ ਗੱਲ।
ਹਾਂ, ਸਾਡੀ ਦਵਾਈ ਆ, ਗੋਲੀਆਂ ਬਣਾਉਣੀਆਂ ਪੈਂਦੀਆਂ ਨੇ, ਚੂਸਣੀਆਂ ਪੈਂਦੀਆਂ।
ਠੀਕ ਹੈ ਗੱਲ।
ਹਾਂ, ਮੁੜ ਕੇ ਲੋੜ ਨਹੀਂ ਪੈਂਦੀ ਨਸ਼ਾ ਖਾਣ ਦੀ।
ਠੀਕ ਹੈ ਗੱਲ। ਤੇ ਸੱਜਣੋ, ਇਹ ਮੰਨ ਲਓ ਵੀ ਵੈਦ ਸਾਹਿਬ ਕੋਲੇ ਹਰੇਕ ਬਿਮਾਰੀ ਦਾ ਇਲਾਜ ਹੈ। ਪਿੰਡ ਅਕਬਰਪੁਰ ਛੰਨਾ, ਤਹਿਸੀਲ ਅਹਿਮਦਗੜ੍ਹ ਮੰਡੀ, ਜ਼ਿਲ੍ਹਾ ਲੁਧਿਆਣਾ, ਮਲੇਰਕੋਟਲਾ ਤੋਂ ਸਿਰਫ 15 ਕਿਲੋਮੀਟਰ ਦੀ ਦੂਰੀ ਤੇ ਵੈਦ ਸਾਹਿਬ ਦਾ ਦਵਾਖਾਨਾ ਹੈ, ਸੰਦੀਪ ਸਿੰਘ ਗਿੱਲ ਦਾ। ਮੋਗੇ ਵਾਲੇ ਵੈਦ ਸਾਹਿਬ ਨੇ। ਨੰਬਰ ਚੱਲੀ ਜਾਂਦਾ, ਸੰਪਰਕ ਕਰ ਲਿਓ। ਧੰਨਵਾਦ ਜੀ।